ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀ, ਦੂਸਰੇ ਪਾਸੇ ਖਾਸਮ ਖਾਸ Virsa Singh Valtoha, ਜਿਨ੍ਹਾਂ ਨੇ ਅੱਜ ਵੀਡੀਓ ਲੀਕ ਕੀਤੀ ਹੈ, ਕਰਵਾਈ ਹੈ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਉਹ ਵੀਡੀਓ ਲੀਕ ਕੀਤੀ ਹੈ, ਜਿੱਥੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਸ਼ਰੇਆਮ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਮੇਰੀ ਉੱਠਣੀ ਬੈਠਣੀ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੈਨੂੰ ਅਕਸਰ ਫੋਨ ਕਰਦੇ ਨੇ। ਉਸ ਤੋਂ ਬਾਅਦ ਜਿਹੜੇ ਮਲਵਈ ਜਿਹੜੀਆਂ ਗਾਲਾਂ ਕੱਢਦੇ ਨੇ, ਉਹਨਾਂ ਦੇ ਸ਼ਬਦ ਵੀ ਉਚਾਰੇ ਗਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ। ਇੱਧਰ Virsa Singh Valtoha ਨੇ ਕਿਹਾ ਕਿ ਮੈਂ ਸ਼ੁਰੂ ਤੋਂ ਰੋਹ ਪਿੱਟ ਰਿਹਾ ਹਾਂ ਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾ ਉੱਤੇ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦਾ ਦਬਾਅ ਹੈ। ਉਹਨਾਂ ਕਿਹਾ ਕਿ ਮੈਨੂੰ ਧੱਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢਿਆ ਗਿਆ। ਉਹਨੇ ਕਿਹਾ ਮੈਂ ਐਦਾਂ ਸ਼੍ਰੋਮਣੀ ਅਕਾਲੀ ਦਲ ਛੱਡਣ ਵਾਲਾ ਨਹੀਂ ਆ। ਅਸਲ ਦੇ ਵਿੱਚ ਮਾਜਰਾ ਕੀ ਹੈ ਕਿ Virsa Singh Valtoha ਨੇ ਜਿਹੜੇ ਜਿਹੜੀ ਚਾਲ ਸੁਖਬੀਰ ਸਿੰਘ ਬਾਦਲ ਜਾਂ Virsa Singh Valtoha ਵੱਲੋਂ ਚੱਲੀ ਗਈ ਸੀ, ਜੇਕਰ ਹੁਣ Virsa Singh Valtoha ਦੀ ਗੱਲ ਕਰੀਏ, Virsa Singh Valtoha ਤਾਂ ਆਪਣੀ ਗੱਲ ਤੇ ਸਹੀ ਨੇ, ਕਿਉਂਕਿ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੁਣੀ ਮੰਨ ਰਹੇ ਨੇ ਕਿ ਮੈਂ ਮੇਰੀ ਉੱਠਣੀ ਬੈਠਣੀ ਹੈ ਭਾਰਤੀ ਜਨਤਾ ਪਾਰਟੀ ਨਾਲ ਅਤੇ ਪ੍ਰਧਾਨ ਮੰਤਰੀ ਮੈਨੂੰ ਫੋਨ ਕਰਦੇ ਨੇ। ਜਿਹੜੀਆਂ ਗੱਲਾਂ ਕਹੀਆਂ ਨੇ Virsa Singh Valtoha ਦਾ, ਅਸੀਂ Virsa Singh Valtoha ਦਾ ਪੱਖ ਨਹੀਂ ਪੂਰਦੇ, ਲੇਕਿਨ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਸਹੀ ਤੇ ਹੈ ਨੇ, ਉਹ ਸੱਚ ਨੇ, ਉਹਨਾਂ ਨੂੰ ਜਿਹੜਾ ਮੁਨੱਕਰ ਨਹੀਂ ਕੀਤਾ ਜਾ ਸਕਦਾ। ਸੂਤਰ ਦੱਸਦੇ ਨੇ ਕਿ Virsa Singh Valtoha ਦੀ ਵਾਪਸੀ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਉਂਕਿ ਸੱਚ ਬੋਲਣ ਵਾਲਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢਿਆ ਨਹੀਂ ਜਾ ਸਕਦਾ। ਦੂਸਰੇ ਪਾਸੇ ਪਤਾ ਹੈ ਕਿ Virsa Singh Valtoha ਪ੍ਰਧਾਨ ਵੀ ਹੋ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ Virsa Singh Valtoha ਨੂੰ ਦਸ ਸਾਲਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਸਪੈਂਡ, ਜਿਸ ਨੂੰ ਮੁਅੱਤਲ ਕਹਿੰਦੇ ਨੇ, ਕੀਤਾ ਹੋਇਆ ਹੈ। ਇੱਧਰ ਹੁਣ ਫਿਰ ਦੁਬਾਰਾ ਵੱਡੀ ਮੀਟਿੰਗ ਸੱਦੀ ਜਾਵੇਗੀ। ਜਿਹੜੇ ਇਲਜ਼ਾਮ Virsa Singh Valtoha ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾ ਤੇ ਲਗਾਏ ਸੀ, ਉਹ ਇੱਕ ਸੌ ਇੱਕ ਪਰਸੈਂਟ ਸਹੀ ਨੇ ਵੀ ਮੈਨੂੰ ਗਾਲਾਂ ਕੱਢੀਆਂ ਗਈਆਂ, ਫਿਰ ਆਪਣੇ ਮੂੰਹੋਂ ਕਬੂਲਿਆ ਕਿ ਮੇਰੇ ਮੇਰੇ ਨਰਿੰਦਰ ਮੋਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨਾਲ ਅਤੇ ਭਾਰਤੀ ਜਨਤਾ ਪਾਰਟੀ ਨਾਲ ਉੱਠਣੀ ਬੈਠਣੀ ਹੈ ਤੇ ਤੂੰ ਤੂੰ ਕਹਿ ਕੇ ਜਿਸ ਤਰ੍ਹਾਂ ਕੋਈ ਸੰਸਾਰਕ ਪਰਸਨ ਹੋਵੇ ਗੱਲ ਕੀਤੀ ਜਾਵੇ। ਹੁਣ ਸਜ਼ਾ ਕਿਹਨੂੰ ਮਿਲੇਗੀ, Virsa Singh Valtoha ਨੂੰ ਜਾਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh ਹੋਣਾ ਨੂੰ? ਜੇਕਰ ਆਪਾਂ ਗੱਲ ਕਰੀਏ ਬਾਣੀ ਦੇ ਫਲਸਫੇ ਦੀ, ਜੇ ਗੱਲ ਕਰੀਏ ਆਪਾਂ ਗੁਰੂਆਂ ਦੇ ਫਲਸਫੇ ਦੀ, ਜਿਹੜਾ ਝੂਠਾ ਹੈ ਉਸ ਨੂੰ ਸਜ਼ਾ ਮਿਲਦੀ ਹੈ। ਇਸ ਲਈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ Virsa Singh Valtoha ਦੀ ਐਂਟਰੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਜਿਹੜੇ Giani Harpreet singh ਨੇ ਉਹ ਹੁਣ ਬਾਹਰ ਹੋਣਗੇ। ਅਸਤੀਫੇ ਦੀ ਵੀ ਮੰਗ ਹੁਣ ਕੀਤੀ ਜਾਵੇਗੀ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਪੰਜ ਜਿਹੜੇ ਪਿਆਰੇ ਸਾਹਿਬਾਨ ਨੇ, ਯਾਨੀ ਕਿ Virsa Singh Valtoha ਨੂੰ ਹਰ ਹਾਲਤ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਿਆਉਣਾ ਪਵੇਗਾ। ਇਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਮਜਬੂਰੀ ਕਹਿ ਲਈਏ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮਜਬੂਰੀ ਕਹਿ ਲਈਏ। ਜੇ ਗੱਲ ਕਰੀਏ ਅਸੂਲਾਂ ਦੀ, ਜੇ ਗੱਲ ਕਰੀਏ ਸੱਚ ਦੀ, ਤਾਂ ਫਿਰ ਬਿਲਕੁਲ Virsa Singh Valtoha ਨੇ ਸੱਚ ਬੋਲਿਆ ਹੈ। ਇਸ ਲਈ Virsa Singh Valtoha ਦੀ ਵਾਪਸੀ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਧੰਨਵਾਦ।